ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ। ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਦੋਵੇਂ ਰੋਈਏ ਕਲਾਸ ਅੱਗੇ ਬਹਿ ਕੇ, ਕਲਾਸ ਅੱਗੇ ਬਹਿ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਦੋਵੇਂ ਰੋਈਏ ਕਾਲਜ ਅੱਗੇ ਬਹਿ ਕੇ, ਕਾਲਜ ਅੱਗੇ ਬਹਿ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ। ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦ ਕੋਟੀਆ।
ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਸਾੜੀ ਲੈ ਦੂੰ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੇ ਦੋਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ।